ਇਹ ਬਿਆਨ ਭਾਈ ਸਰਬਜੀਤ ਸਿੰਘ ਧੂੰਦਾ ਨੇ Guru Granth Sahib ਜੀ ਦੀ ਬਾਣੀ ਦੇ ਮੁਤਾਬਿਕ ਦਿੱਤਾ ਆ, ਪਰ ਕਈਆਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਲੱਗਾ। ਪਤਾ ਨਹੀਂ ਕਿਉਂ, ਜੇਕਰ ਇੱਕ ਪ੍ਰਚਾਰਕ Guru Granth Sahib ਜੀ ਦੀ ਬਾਣੀ ਦੇ ਅਕੋਰਡਿੰਗ ਜਵਾਬ ਦਿੰਦਾ ਆ, ਉਹ ਗਲਤ ਹੈ? Guru Granth Sahib ਜੀ ਦੀ ਪਾਵਨ ਬਾਣੀ ਦੇ ਵਿੱਚ ਕਿਤੇ ਵੀ ਇਹ ਨਹੀਂ ਜ਼ਿਕਰ ਵੀ ਸ਼ਸਤਰ ਪੀਰ ਹਨ। Guru Granth Sahib ਜੀ ਦੀ ਬਾਣੀ ਪੜ੍ਹ ਕੇ ਦੇਖੋ, ਸੋਰਠ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਅਸ਼ਟਪਦੀ ਹੈ। ਉਹਦੀ ਸ਼ੁਰੂਆਤ ਦੀਆਂ ਤੁਕਾਂ ਨੇ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੇ ਮਸਾਨ ਨਾ ਜਾਈ। ਉਹਦੇ ਆਖਰ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਵਾਬ ਦਿੱਤਾ ਹੈ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੇ ਜਗ ਬਉਰਾਨੰ। ਸ਼ਸਤਰ ਪੀਰ ਨਹੀਂ ਹਨ। Guru Granth Sahib ਜੀ ਦੀ ਕਿਤੇ ਵੀ ਇੱਕ ਸਿੰਗਲ ਤੁਕ ਦੇ ਵਿੱਚ ਵੀ ਸ਼ਸਤਰਾਂ ਨੂੰ ਪੀਰ ਨਹੀਂ ਮੰਨਿਆ ਗਿਆ। ਪਰ ਜੇਕਰ ਕੋਈ ਪ੍ਰਚਾਰਕ ਇਹ ਜਵਾਬ ਦਿੰਦਾ ਹੈ ਵੀ ਸ਼ਸਤਰ ਪੀਰ ਨਹੀਂ ਹਨ, ਉਹ ਤੁਸੀਂ ਦੇਖੋ ਕਿਵੇਂ ਟਾਰਗੇਟ ਕੀਤਾ ਜਾ ਰਿਹਾ। ਕੋਈ ਕਹਿ ਰਿਹਾ ਵੀ ਅਕਾਲ ਤਖਤ ਤੇ ਇਹਨਾਂ ਨੂੰ ਬੁਲਾਇਆ ਜਾਂ ਬੁਲਾਓ, ਆਪਾਂ ਜਵਾਬ ਦੇਵਾਂਗੇ ਕਿ Guru Granth Sahib ਜੀ ਸਾਡੇ ਲਈ ਸਭ ਤੋਂ ਵੱਡੇ ਸਰਮੌਰ ਸਿਰਫ Guru Granth Sahib ਜੀ ਹਨ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1708 ਦੇ ਵਿੱਚ Guru Granth Sahib ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ, Guru Granth Sahib ਜੀ ਨੂੰ। ਤੇ ਸਾਡੇ ਸਤਿਗੁਰੂ, ਸਾਡੇ ਰਹਿਬਰ ਉਹੀ ਨੇ Guru Granth Sahib ਜੀ ਮਹਾਰਾਜ। ਜੋ ਉਹਨਾਂ ਦਾ ਹੁਕਮ ਹੋਏਗਾ, ਜੋ ਉਹਨਾਂ ਦੀ ਬਾਣੀ ਦੇ ਵਿੱਚ ਲਿਖਿਆ ਹੋਏਗਾ, ਉਹ ਸਾਡੇ ਲਈ ਸਭ ਤੋਂ ਪਹਿਲਾਂ ਆ। ਦੂਸਰੇ ਤੀਸਰੇ ਗ੍ਰੰਥਾਂ ਦੀ ਗੱਲਾਂ ਨੂੰ ਆਧਾਰ ਬਣਾ ਕਰਕੇ ਸਾਡੇ ਉੱਤੇ ਤੁਸੀਂ ਜ਼ਬਰਦਸਤੀ ਥੋਪੋਗੇ, ਜਿਹਨੂੰ ਕਿਹਾ ਜਾਂਦਾ ਔਰੰਗਜ਼ੇਬ ਦਾ ਫਰਮਾਨ ਜਿਹੜਾ ਤੁਸੀਂ ਲਾਉਂਦੇ ਹੋ, ਜਿਹੜਾ ਤੁਸੀਂ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਹੋ, ਉਹ ਨਹੀਂ ਮੰਨਿਆ ਜਾਵੇਗਾ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਮੰਨਦੇ ਆ, ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦੇ ਆ, ਕਿਉਂਕਿ ਸਾਡੀ ਆਪਣੀ ਕੋਈ ਮਰਿਆਦਾ ਨਹੀਂ, ਅਸੀਂ ਕੋਈ ਬਾਬਿਆਂ ਵਾਂਗੂ ਡੇਰਾ ਨਹੀਂ ਚਲਾਇਆ ਹੋਇਆ, ਸਾਡੇ ਕੋਈ ਆਪਣੇ ਡੇਰੇ ਨਹੀਂ ਚੱਲ ਰਹੇ ਵੀ ਸਾਡੀ ਆਪਣੀਆਂ ਮਰਿਆਦਾਵਾਂ ਨੇ, ਸਾਰਾ ਕੁਝ ਰੂਲ ਆਪਣੇ ਨੇ। ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦੇ ਆ, ਸ੍ਰੀ Guru Granth Sahib ਜੀ ਨੂੰ ਸਰਮੌਰ ਮੰਨਦੇ ਆ, ਹੋਰ ਦੂਸਰੇ ਤੀਸਰੇ ਗ੍ਰੰਥ ਨੂੰ ਆਪਾਂ ਨਹੀਂ ਮੰਨਦੇ। ਕੋਈ ਦੂਸਰੇ ਤੀਸਰੇ ਗ੍ਰੰਥ ਦੇ ਵਿੱਚ ਲਿਖਿਆ ਹੋਵੇਗਾ ਕਿ ਸ਼ਸਤਰ ਪੀਰ ਹਨ, ਪਰ Guru Granth Sahib ਜੀ ਦੀ ਕੋਈ ਇੱਕ ਤੁਕ ਦੇ ਵਿੱਚ ਜੇ ਕਿਤੇ ਲਿਖਿਆ ਆ ਕਿ ਸ਼ਸਤਰ ਪੀਰ ਹਨ ਤਾਂ ਮੰਨਣ ਨੂੰ ਤਿਆਰ ਆਪਾਂ, ਪਰ ਨਹੀਂ ਲਿਖਿਆ। ਤੁਸੀਂ ਭਾਈ ਗੁਰਦਾਸ ਜੀ ਨੂੰ ਪੁੱਛ ਕੇ ਦੇਖੋ, ਭਾਈ ਗੁਰਦਾਸ ਜੀ ਪੀਰ ਕੌਣ ਹੈ? ਉਹ ਕਹਿੰਦੇ ਨੇ ਜ਼ਾਹਰ ਪੀਰ ਜਗਤ ਗੁਰ ਬਾਬਾ। Guru Granth Sahib ਜੀ ਦੀ ਬਾਣੀ ਸ਼ਬਦ ਨੂੰ ਪੀਰ ਕਹਿ ਰਹੀ ਹੈ, ਜਗਤ ਦਾ ਬਾਬਾ ਭਾਈ ਗੁਰਦਾਸ ਜੀ ਕਹਿ ਰਹੇ ਨੇ। ਪਰ ਪਤਾ ਨਹੀਂ ਤੁਸੀਂ ਕਿਉਂ ਉਹਨਾਂ ਨੂੰ ਪੀਰ, ਤੁਸੀਂ ਮੰਨਣਾ ਮੰਨੀ ਜਾਓ। ਸਭ ਤੋਂ ਪਹਿਲੀ ਗੱਲ ਇਹ ਹੈ, ਅਸੀਂ ਕੋਈ ਧੱਕੇ ਨਾਲ ਨਹੀਂ ਕਹਿ ਰਹੇ, ਪਰ ਤੁਸੀਂ ਧੱਕਾ ਕਰ ਰਹੇ ਹੋ ਜਾਣ ਬੁੱਝ ਕੇ ਸਾਨੂੰ ਧੱਕੇ ਨਾਲ ਕਹਿ ਰਹੇ ਵੀ ਨਹੀਂ ਤੁਸੀਂ ਵੀ ਮੰਨੋ ਪੀਰ। ਕਿਉਂ ਮੰਨੀਏ ਬਈ ਆਪਾਂ ਪੀਰ? ਪੀਰ ਦਾ ਅਰਥ ਹੁੰਦਾ ਵੱਡਾ, ਵਡੇਰਾ, ਤੇ ਸਾਡੇ ਵੱਡੇ ਵਡੇਰੇ Guru Granth Sahib ਜੀ ਦੀ ਪਾਵਨ ਬਾਣੀ, ਉਹ ਅਕਾਲ ਪੁਰਖ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੇ ਜਗ ਬਉਰਾਨ। ਧੱਕਾ ਨਾ ਕਰਿਆ ਕਰੋ ਕਿਸੇ ਦੇ ਨਾਲ। ਜੇ ਕਿਸੇ ਕੋਲ ਜਵਾਬ ਹੈ Guru Granth Sahib ਜੀ ਦੀ ਪਾਵਨ ਬਾਣੀ ਦੇ ਮੁਤਾਬਕ, ਅਸੀਂ Guru Granth Sahib ਜੀ ਦੇ ਸਿੱਖ ਹਾਂ, ਅਸੀਂ Guru Granth Sahib ਜੀ ਦੀ ਪਾਵਨ ਬਾਣੀ ਦਾ ਪ੍ਰਚਾਰ ਕਰਨ ਵਾਲੇ ਹਾਂ।
ਤੁਸੀਂ ਕਿਸੇ ਦੂਸਰੇ, ਤੀਸਰੇ, ਚੌਥੇ ਗ੍ਰੰਥਾਂ ਨੂੰ ਮੰਨਦੇ ਹੋਵੋਗੇ, ਤੁਸੀਂ ਮੰਨੀ ਜਾਓ, ਤੁਮਕੋ ਤੁਮਾਰਾ ਖੂਬ, ਤੈਨੂੰ ਤੇਰਾ ਮੁਬਾਰਕ ਹੈ। ਪਰ ਤੁਸੀਂ ਜੇ ਸਾਨੂੰ ਪੁੱਛੋਗੇ, ਹੁਣ ਸਿਮਰਨਜੋਤ ਸਿੰਘ ਮੱਕੜ ਨੇ ਇਹੀ ਪੁੱਛਿਆ ਸੀ ਨਾ ਵੀ ਸ਼ਸਤਰ ਪੀਰ ਹੈਗੇ ਆ, ਤੇ ਉਹਨਾਂ ਨੇ Guru Granth Sahib ਜੀ ਦੀ ਬਾਣੀ ਮੁਤਾਬਕ ਜਵਾਬ ਦਿੱਤਾ ਨਾ, ਫਿਰ ਰੌਲਾ ਕਾਹਦਾ? ਤੁਸੀਂ ਮਨਵਾਉਣਾ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਧੱਕਾ ਕਰਨਾ ਚਾਹੁੰਦੇ ਹੋ। ਜੇ ਕੱਲ ਨੂੰ ਤੁਹਾਡਾ ਰਾਜ ਹੋ ਗਿਆ, ਤੁਸੀਂ ਕੀ ਕਰੋਗੇ ਫਿਰ? ਜਿਹੜੇ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਆ, ਫਿਰ ਤੁਹਾਡੇ 'ਚ ਤਾਂ ਔਰੰਗਜ਼ੇਬ 'ਚ ਕੀ ਫਰਕ ਹੈ ਫਿਰ? ਤੁਸੀਂ ਧੱਕਾ ਕਰਨਾ ਚਾਹੁੰਦੇ ਹੋ ਵੀ ਨਹੀਂ ਨਹੀਂ, ਤੁਹਾਨੂੰ ਮਨਵਾਉਣਾ, ਸ਼ਸਤਰ ਪੀਰ ਹੁੰਦੇ ਨੇ। ਕਈ ਤੁਸੀਂ ਦੇਖੋ, ਕਈ ਕਹਿ ਰਹੇ ਨੇ ਅਸੀਂ ਤੁਹਾਨੂੰ ਮਨਵਾਵਾਂਗੇ ਪੀਰ ਹੁੰਦੇ। ਮਨਵਾਉਣਾ ਚਾਹੁੰਦੇ ਹੋ ਤੁਸੀਂ, ਫਿਰ ਤੁਸੀਂ ਕਾਹਦੇ ਸਿੱਖ ਹੋ? ਇਹੀ ਕੰਮ ਤਾਂ ਫਿਰ ਉਹ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੋਂ ਕਸ਼ਮੀਰੀ ਪੰਡਤ ਆਏ ਸਨ, ਉਹ ਇਹੀ ਕਰ ਰਿਹਾ ਸੀ ਨਾ ਵੀ ਤੈਨੂੰ ਮਨਵਾਵਾਂਗੇ ਇਸਲਾਮ। ਤੁਸੀਂ ਵੀ ਕਹਿੰਦੇ ਅਸੀਂ ਮਨਵਾਵਾਂਗੇ, ਅਸੀਂ ਮੰਨਣ ਨੂੰ ਤਿਆਰ ਹੋ ਜਾਵਾਂਗੇ, ਪਰ ਜੇ ਤੁਸੀਂ Guru Granth Sahib ਜੀ ਦੀ ਪਾਵਨ ਬਾਣੀ ਮੁਤਾਬਕ ਜਵਾਬ ਦਿਓਗੇ, ਅਸੀਂ ਮੰਨਾਂਗੇ। ਪਰ ਤੁਹਾਡੇ ਕੋਲ ਦਲੀਲ ਹੈ ਨਹੀਂ, ਤੁਹਾਡੇ ਕੋਲ ਜਵਾਬ ਹੈ ਨਹੀਂ। ਸਿਰਫ ਤੁਸੀਂ ਕੀ ਕਰਨਾ ਚਾਹੁੰਦੇ ਹੋ? ਤੁਸੀਂ ਧੱਕਾ ਕਰਨਾ ਚਾਹੁੰਦੇ ਹੋ, ਧੱਕੇ ਨਾਲ ਕਹਾਉਣਾ ਚਾਹੁੰਦੇ ਵੀ ਤੁਸੀਂ ਤੁਹਾਡੇ ਤੇ ਧੱਕਾ ਕਰਾਂਗੇ, ਜ਼ੋਰ ਅਜਮਾਇਸ਼ ਕਰਾਂਗੇ। ਇਦਾਂ ਨਹੀਂ ਹੋਵੇਗਾ। ਤੁਸੀਂ ਬਾਣੀ ਦੇ ਮੁਤਾਬਕ ਜਵਾਬ ਦਿਓ। Guru Granth Sahib ਜੀ ਦੀ ਪਾਵਨ ਬਾਣੀ, ਜਿਹੜੇ ਸਾਡੇ ਪਾਤਸ਼ਾਹ ਨੇ, ਜਿਹੜੇ ਚਵਰ ਛਤਰ ਤਖਤ ਦੇ ਮਾਲਕ ਨੇ, ਉਸ ਪਾਵਨ ਬਾਣੀ ਦੇ ਮੁਤਾਬਕ ਜਵਾਬ ਦਿਓ ਤੇ ਫਿਰ ਮੰਨਣ ਨੂੰ ਤਿਆਰ ਹੋ ਜਾਵਾਂਗੇ। ਪਰ Guru Granth Sahib ਜੀ ਦੇ ਪੀਰ ਉਸ ਸ਼ਬਦ ਨੂੰ ਮੰਨਦੇ ਨੇ ਜਿਹੜਾ ਸਿੱਧਾਂ ਨੂੰ ਸਤਿਗੁਰੂ ਜੀ ਨੇ ਜਵਾਬ ਦਿੱਤਾ ਸੀ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਜਵਾਬ ਦਿੱਤਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਜਿੱਤੀ ਸਿੱਧ ਮੰਡਲੀ, ਸ਼ਬਦ ਦੇ ਨਾਲ ਉਹ ਗੁਰੂ, ਉਹ ਹੀ ਪੀਰ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਸਾਡੇ ਲਈ ਬਾਣੀ ਹੀ ਸਾਡਾ ਪੀਰ ਹੈ, ਸ਼ਸਤਰ ਪੀਰ ਨਹੀਂ ਹਨ। ਸ਼ਸਤਰ ਸਾਡੇ ਸਰੀਰ ਦੀ ਰੱਖਿਆ ਵਾਸਤੇ ਹੈ, ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ, ਸਰੀਰ ਦੀ ਰੱਖਿਆ ਕਰਦੇ ਨੇ। ਇਹ ਰੱਖਿਅਕ ਵਾਸਤੇ ਹੈ, ਰੱਖਿਆ ਵਾਸਤੇ ਹੈ, ਨਾ ਕਿ ਪੂਜਣ ਵਾਸਤੇ, ਨਾ ਕਿ ਇਹਨਾਂ ਨੂੰ ਪੀਰ ਮੰਨਣ ਵਾਸਤੇ। ਇਹ Guru Granth Sahib ਦੀ ਪਾਵਨ ਬਾਣੀ ਦਾ ਮੰਨਣਾ ਹੈ। ਅਸੀਂ Guru Granth Sahib ਨੂੰ ਮੰਨਦੇ ਹਾਂ, ਅਸੀਂ ਉਹਨਾਂ ਦੀ ਗੱਲ ਮੰਨਦੇ ਹਾਂ। ਤੁਸੀਂ ਮੰਨਦੇ ਹੋਵੋਗੇ, ਤੁਹਾਨੂੰ ਮੁਬਾਰਕ ਹੈ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਤੁਸੀਂ ਧੱਕਾ ਕਰ ਰਹੇ ਹੋ।